ਸੁਣੋ ਸੁਣੋ, ਆਪਣੇ ਕੰਨਾਂ ਵਿੱਚ ਤੇਲ ਪਾ ਕੇ ਸੁਣੋ, ਬਾਲੀਵੁੱਡ ਦੇ ਸ਼ਹਿਨਸ਼ਾਹ ਅਤੇ ਖਾਨਾਂ ਦੇ ਬਾਦਸ਼ਾਹ ਤੈਮੂਰ ਅਲੀ ਖਾਨ ਪਧਾਰ ਰਹੇ ਹਨ। ਲੱਗਦਾ ਹੈ ਹੁਣ ਛੋਟਾ ਬਣਨਾ ਟੌਰ ਵਾਲੀ ਗੱਲ ਹੈ। ਸ਼ਾਹਰੁਖ ਨੂੰ ਜ਼ੀਰੋ ਚ ਲੈ ਲਓ, ਕਿਵੇਂ ਛੋਟੇ ਕੱਦ ਵਾਲਾ ਬਣ ਕੇ ਕਲਾਕਾਰੀ ਵਿਖਾ ਰਹੇ ਹਨ। ਪਰ ਦੋ ਸਾਲ ਦਾ ਤੈਮੂਰ ਬਾਲੀਵੁੱਡ ਦੇ ਹਰ ਵੱਡੇ ਸਿਤਾਰੇ ਨੂੰ ਬਹੁਤ ਵੱਡੀ ਟੱਕਰ ਦੇ ਰਿਹਾ ਹੈ, ਜਿਸ ਦੀ ਇੱਕ ਤਸਵੀਰ ਦੀ ਕੀਮਤ ਬਾਜ਼ਾਰ ਵਿੱਚ ਪੰਦਰਾਂ ਸੌ ਰੁਪਏ ਹੈ। ਉਸ ਸਮੇਂ ਬਾਲੀਵੁੱਡ ਅਦਾਕਾਰਾਂ ਦੀਆਂ ਫੋਟੋਆਂ ਦੀ ਦਰ ਸਿਰਫ ਅੱਠ ਸੌ ਤੋਂ ਬਾਰਾਂ ਸੌ ਦੇ ਵਿਚਕਾਰ ਹੈ। ਸੈਫ ਨੇ ਕਰਨ ਜੌਹਰ ਦੇ ਚੈਟ ਸ਼ੋਅ ਕਾਫੀ ਵਿਦ ਕਰਨ ਦੇ ਵਿੱਚ ਇਹ ਕਿਹਾ ਹੈ, ਮੈਂ ਹੈਰਾਨ ਹਾਂ, ਲੋਕ ਤੈਮੂਰ ਨੂੰ ਇੰਨਾ ਪਿਆਰ ਕਰਦੇ ਹਨ, ਮੈਨੂੰ ਇਹ ਨਹੀਂ ਪਤਾ ਸੀ। ਲੋਕ ਬਾਲੀਵੁੱਡ ਸਟਾਰ ਬੱਚਿਆਂ ਲਈ ਇੰਨੇ ਕਮਲੇ ਹਨ ਕਿ ਪੰਜ ਸੌ ਤੋਂ ਅੱਠ ਸੌ ਦੇ ਵਿਚਕਾਰ ਹਰ ਸਿਤਾਰੇ ਦੇ ਬੱਚੇ ਦੀ ਫੋਟੋ ਵਿਕ ਰਹੀ ਹੈ, ਜਿਸ ਵਿੱਚ ਸੋਹਾ ਅਲੀ ਖਾਨ, ਕੁਨਾਲ ਖੇਮੂ ਦੀ ਧੀ ਇਨਾਇਆ, ਐਸ਼ਵਰਿਆ ਅਭਿਸ਼ੇਕ ਦੀ ਬੇਟੀ ਆਰਾਧਿਆ, ਸ਼ਾਹਰੁਖ ਦਾ ਪੁੱਤਰ, ਸਲਮਾਨ ਖਾਨ ਦੀ ਭੈਣ ਅਰਪਿਤਾ, ਆਯੁਸ਼ ਸ਼ਰਮਾ ਦਾ ਪੁੱਤਰ ਅਹਿਲ ਅਤੇ ਸ਼ਾਹਿਦ ਕਪੂਰ ਦੀ ਧੀ ਮੀਸ਼ਾ। ਹੁਣ ਸਟਾਰ ਬੇਬੀ ਦੀ ਦੇਖਭਾਲ ਲਈ ਇੱਕ ਵੱਖਰਾ ਉਦਯੋਗ ਬਣਾਇਆ ਗਿਆ ਹੈ, ਜਿੱਥੇ ਹਾਈ ਪ੍ਰੋਫਾਈਲ ਏਜੰਸੀਆਂ ਸਿਰਫ ਮਸ਼ਹੂਰ ਹਸਤੀਆਂ ਲਈ ਘਰ ਵਿੱਚ ਨੈਨੀ ਨੂੰ ਭੇਜਦੀਆਂ ਹਨ। ਨੈਨੀ ਦੀ ਆਮਦਨ ਜੋ ਤੈਮੂਰ ਨੂੰ ਸੰਭਾਲਦੇ ਹਨ ਡੇਢ ਲੱਖ ਰੁਪਏ ਪ੍ਰਤੀ ਮਹੀਨਾ ਹੈ, ਜੋ ਕਿ ਲੋਕਾਂ ਦੀ ਸਾਲਾਨਾ ਆਮਦਨ ਤੋਂ ਕਿਤੇ ਵੱਧ ਹੈ, ਜਿਨ੍ਹਾਂ ਨੂੰ ਛੁੱਟੀਆਂ ਵਿੱਚ ਪਰਿਵਾਰ ਨਾਲ ਸਮਾਂ ਬਿਤਾਉਣ ਦਾ ਵੀ ਮੌਕਾ ਮਿਲਦਾ ਹੈ ਅਤੇ ਜਨਮ ਦਿਨ ਮਨਾਉਣ ਦੇ ਮੌਕੇ ਤੇ ਹੋਰ ਸਿਤਾਰਿਆਂ ਦੇ ਵੀ ਘਰ ਜਾਂਦੇ ਹਨ। ਸਰਚ ਇੰਜਨ ਯਾਹੂ ਨੇ ਦੋ ਸਾਲਾਂ ਤੈਮੂਰ ਨੂੰ ਦਸਵਾਂ ਥਾਂ ਦਿੱਤਾ ਹੈ, ਜੋ ਭਾਰਤ ਵਿੱਚ ਸਾਲ ਦੋ ਹਜ਼ਾਰ ਅਠਾਰਾਂ ਦੇ ਨਿਊਜ਼ਮੇਕਰ ਹੈ। ਇਹ ਚੰਗਾ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉਹਨਾਂ ਦੇ ਵਿਰੋਧੀ ਰਾਹੁਲ ਗਾਂਧੀ ਉਹਨਾਂ ਤੋਂ ਅੱਗੇ ਹਨ। ਚੀਫ ਜਸਟਿਸ ਦੀਪਕ ਮਿਸ਼ਰਾ, ਲੰਡਨ 'ਚ ਤਾਜੇ ਵਸੇ ਵਿਜੇ ਮਾਲਿਆ ਤੇ ਨੀਰਵ ਮੋਦੀ, ਛੇਵੇਂ ਤੇ ਐਮ ਜੇ ਅਕਬਰ, ਸੱਤਵੇਂ ਤੇ ਦੀਪਿਕਾ ਰਣਵੀਰ, ਅੱਠਵੇਂ ਤੇ ਆਧਾਰ, ਨੌਵੇਂ ਤੇ ਉਰਜੀਤ ਪਟੇਲ ਤੇ ਦਸਵੇਂ ਤੇ ਤੈਮੂਰ ਅਲੀ ਖਾਨ ਦਾ ਜਾਦੂ ਛਾ ਰਿਹਾ ਹੈ। ਦੀਪਿਕਾ ਰਣਵੀਰ ਵਿਆਹ ਤੋਂ ਇਲਾਵਾ ਬਿਸਬੋ ਨੇ ਹਰ ਇੱਕ ਮਾਮਲੇ ਤੇ ਇੱਕ ਵੀਡੀਓ ਜ਼ਰੂਰ ਬਣਾਇਆ ਹੈ। ਕੇਰਲ ਦਾ ਇੱਕ ਚਲਾਕ ਵਪਾਰੀ ਕਮਾਉਣ ਦੇ ਬਹਾਨੇ ਬਾਜ਼ਾਰ 'ਚ ਤੈਮੂਰ ਦਾ ਗੁੱਡਾ ਕੱਢ ਰਹੇ ਹਨ। ਉਹੋ ਜਿਹੇ ਵਾਲ, ਗੋਲ ਜਿਹਾ ਚਿਹਰਾ ਅਤੇ ਬਾਕਮਾਲ ਮਾਸੂਮੀਅਤ। ਤੈਮੂਰ ਦੀ ਪ੍ਰਸਿੱਧੀ ਵੇਖਦੇ ਹੋਏ ਫਿਲਮ ਨਿਰਮਾਤਾ ਅੱਜ ਸੈਫ ਨੂੰ ਇੱਕ ਮਖੌਲ ਵਿੱਚ ਕਹਿ ਰਹੇ ਹਨ, ਤੁਸੀਂ ਤੈਮੂਰ ਨੂੰ ਇੱਕ ਛੋਟਾ ਜਿਹਾ ਰੋਲ ਕਿਉਂ ਨਹੀਂ ਦਿੰਦੇ? ਜੇ ਕੋਈ ਚੰਗੀ ਨੈਪੀ ਦੀ ਵਿਗਿਆਪਨ ਹੈ ਤਾਂ ਮੈਨੂੰ ਦੱਸੋ।
ਪੁੱਤਰ ਇਸ ਉਮਰ ਵਿੱਚ ਕੰਮ ਕਰੇਗਾ?
ਤੈਮੂਰ ਦੇ ਪਿੱਛੇ ਜਨੂਨ ਕਰੀਨਾ ਸੈਫ ਜੋੜੀ ਦੀ ਸੁੰਦਰਤਾ ਹੈ, ਪਰ ਸੈਫ ਦਾ ਨਵਾਬੀ ਠਾਠ ਇਸ ਨੂੰ ਹੋਰ ਰੰਗ ਦਿੰਦਾ ਹੈ। ਸੈਫੀਨਾ ਕੁਝ ਵੀ ਕਰ ਲੋ, ਤੈਮੂਰ ਨੂੰ ਲਾਈਮਲਾਈਟ ਤੋਂ ਦੂਰ ਰੱਖਣਾ ਅਸੰਭਵ ਹੈ। ਫੋਟੋਗ੍ਰਾਫਰ ਹਰ ਕੋਨੇ ਤੇ ਖੜੇ ਹਨ। ਪਰ ਜੇ ਉਸ ਦੀ ਪ੍ਰਸਿੱਧੀ ਦੂਰ ਹੋ ਜਾਂਦੀ ਹੈ ਤਾਂ
ਇਹ ਹਰ ਵਾਰੀ ਆਪਣੇ ਮਾਂ-ਪਿਓ ਅਤੇ ਆਮ ਸਮਾਜ 'ਤੇ ਨਿਰਭਰ ਕਰਦਾ ਹੈ ਅਤੇ ਉਹਨਾਂ ਨੂੰ ਯਾਦ ਦਿਵਾਉਂਦਾ ਹੈ ਕਿ ਇੱਕ ਸਮੇਂ ਉਹ ਬਹੁਤ ਮਸ਼ਹੂਰ ਹੋ ਗਿਆ ਸੀ।
ਖਾਨ ਕਪੂਰ ਚੜ੍ਹਾਈ ਤੋਂ ਅਣਜਾਣ ਨਹੀਂ ਹਨ, ਪਰ ਜੇ ਉਸ ਦੀ ਪ੍ਰਸਿੱਧੀ ਦੂਰ ਹੋ ਜਾਂਦੀ ਹੈ ਤਾਂ
ਕਿਉਂਕਿ ਪ੍ਰਸਿੱਧੀ ਉਸ ਦੇ ਨਿੱਜੀ ਯਤਨਾਂ ਦਾ ਨਤੀਜਾ ਨਹੀਂ ਸੀ, ਉਹ ਇਹ ਫੈਸਲਾ ਕਰ ਸਕਦਾ ਹੈ ਕਿ ਉਸ ਦਾ ਹੱਕ ਖੋਇਆ ਹੈ ਅਤੇ ਉਹ ਲਗਾਤਾਰ ਚਿੰਤਤ ਰਹਿ ਕੇ ਬਦਤਮੀਜ਼ੀ ਦਾ ਵਿਵਹਾਰ ਕਰ ਸਕਦਾ ਹੈ।
ਉਸ ਦੇ ਸਿਤਾਰੇ ਹੋਣ ਦੇ ਰੁਤਬੇ ਦੇ ਤੌਰ ਤੇ ਤੈਮੂਰ ਨਵਾਬ ਨੂੰ ਕੱਪੜੇ ਵੀ ਬ੍ਰਾਂਡਡ ਅਤੇ ਡਿਜ਼ਾਈਨਰ ਮਿਲਦੇ ਹਨ, ਜਿਸ ਕਰਕੇ ਲੋਕੀ ਉਸ ਦੀ ਫੋਟੋ ਵੇਖ ਕੇ ਹੋਰ ਕਮਲੇ ਹੋ ਜਾਂਦੇ ਹਨ। ਇਸ ਤੋਂ ਬਚਿਆ ਰਵੇ ਤਾਂ ਵਧੀਆ ਹੋਊ।
ਅਤੇ ਇਸ ਨਾਲ ਵੀ ਤੈਮੂਰ ਕਦੇ ਛੋਟੇ ਡਰਮਰ ਬॉय ਦੇ ਲਿਬਾਸ 'ਚ ਤਾਂ ਕਦੇ ਘੁੜਸਵਾਰ ਕੱਪੜਿਆਂ 'ਚ ਮੀਡੀਆ ਵਿੱਚ ਫੋਟੋ ਰਿਲੀਜ਼ ਕਰ ਇਸ ਕਮਲੇਪਨ ਨੂੰ ਹੋਰ ਵਧਾਉਂਦੇ ਨੇ। ਹੁਣ ਇੰਸਟਾਗ੍ਰਾਮ 'ਚ ਉਸਦੇ ਪੰਜ ਲੱਖ ਫਾਲੋਅਰਸ ਹਨ ਅਤੇ ਸੌ ਤੋਂ ਜ਼ਿਆਦਾ ਫੈਨ ਕਲੱਬ ਦੇ ਵਜ੍ਹਾ ਤੋਂ ਵੀਡੀਓ ਵਾਇਰਲ ਹੋ ਜਾਂਦੇ ਹਨ। ਇਸ ਦੇ ਨਾਲ ਵੀ ਆਮਿਰ ਅਤੇ ਕਿਰਨ ਰਾਓ ਦਾ ਪੁੱਤਰ ਦੀ ਪਾਲਣਾ ਆਮ ਹੈ ਅਤੇ ਉਦਾਹਰਣ ਲਈ ਇਸ ਨੂੰ ਲਿਆ ਜਾ ਸਕਦਾ ਹੈ। ਬਹੁਤ ਹੀ ਘੱਟ ਮੌਕੇ ਤੇ ਉਸਨੇ ਆਪਣੇ ਬੇਟੇ ਆਜ਼ਾਦ ਦੀਆਂ ਨਿੱਜੀ ਫੋਟੋਆਂ ਰਿਲੀਜ਼ ਕੀਤੀਆਂ, ਜਿਵੇਂ ਕਿ ਇਹ। ਉਂਝ ਤਾਂ ਤੈਮੂਰ ਦੇ ਜਨਮ ਤੋਂ ਪਹਿਲਾਂ ਲੋਕ ਇਸ ਸਿੱਟੇ ਤੇ ਪਹੁੰਚ ਚੁੱਕੇ ਸਨ ਕਿ ਸੈਫੀਨਾ ਆਪਣੇ ਪੁੱਤਰ ਨੂੰ ਤੈਮੂਰ ਕਠੋਰ ਮੰਗੋਲ ਤਿਮਰਲੁੰਗ ਉਰਫ ਤੈਮੂਰ ਲੰਗੜਾ ਦੇ ਪਿੱਛੇ ਰੱਖ ਰਹੇ ਹਨ, ਜਿਸ ਨੇ ਬੇਰਹਿਮੀ ਨਾਲ ਤੇਰ੍ਹਵੀਂ ਸਦੀ ਵਿੱਚ ਭਾਰਤ ਨੂੰ ਕਈ ਵਾਰ ਲੁੱਟਿਆ ਸੀ ਅਤੇ ਇਹ ਗੱਲ ਦੀ ਨਿੰਦਾ ਕੀਤੀ। ਗੱਲ ਸੱਚ ਤਾਂ ਨਹੀਂ ਸੀ, ਪਰ ਜੇ ਹੁੰਦਾ ਵੀ ਤਾਂ ਕਿਸੇ ਦਾ ਕੀ ਹੱਕ ਬਣਦਾ ਹੈ ਕਿਸੇ ਹੋਰ ਦੇ ਮਸਲਿਆਂ 'ਚ ਲੱਤ ਫਸਾਉਣ ਦਾ? ਅਰਬੀ ਵਿੱਚ ਤੈਮੂਰ ਦਾ ਅਰਥ ਹੈ ਲੋਹ ਅਤੇ ਬਚਪਨ ਵਿੱਚ ਸੈਫ ਦੇ ਮਿੱਤਰ ਦਾ ਨਾਮ ਵੀ ਤੈਮੂਰ ਹੀ ਸੀ ਅਤੇ ਜਦੋਂ ਮਾਤਾ-ਪਿਤਾ ਮੰਨਦੇ ਹਨ ਤਾਂ ਬਾਕੀਆਂ ਦਾ ਅਚਾਰ ਪਾਉਣਾ। ਭਾਰਤ ਦੇ ਹੋਰ ਘਰਾਂ ਦੀ ਤਰ੍ਹਾਂ ਇਹ ਦੋਵੇਂ ਜੀ ਅੱਜ ਵੀ ਕੰਮ ਵਿੱਚ ਹਨ, ਪਰ ਫਿਲਮਾਂ ਵਿੱਚ। ਬਾਜ਼ਾਰ ਫਿਲਮ ਦੇ ਬਾਅਦ ਸੈਫ ਹੁਣੇ-ਹੁਣੇ ਇੱਕ ਬ੍ਰੇਕ ਲੈ ਰਿਹਾ ਹੈ। ਕਰੀਨਾ ਅਕਸ਼ੇ ਕੁਮਾਰ ਨਾਲ ਜੁਲਾਈ ਦੋ ਹਜ਼ਾਰ ਉੱਨੀ 'ਚ ਫਿਲਮ ਗੁੱਡ ਨਿਊਜ਼ ਵਿੱਚ ਸ਼ੁਮਾਰ ਹੋਣਾ ਹੈ ਅਤੇ ਕਰਨ ਜੌਹਰ ਦੀ ਫਿਲਮ ਤਖਤ 'ਚ ਮਸਰੂਫ ਹੈ। ਰੁੱਝੇ ਹੋਣ ਦੇ ਬਾਵਜੂਦ ਦੋਵਾਂ ਵਿੱਚੋਂ ਇੱਕ ਹਮੇਸ਼ਾ ਤੈਮੂਰ ਦੇ ਨਾਲ ਰਹਿੰਦਾ ਹੈ। ਫਿਰ ਕੀ ਤੈਮੂਰ ਵੱਡਾ ਹੋ ਕੇ ਇੱਕ ਫਿਲਮ ਸਟਾਰ ਬਣ ਜਾਵੇਗਾ? ਅਭਿਆਸ ਤਾਂ ਜ਼ੋਰਾਂ ਨਾਲ ਚੱਲ ਰਿਹਾ ਹੈ। ਫਿਰ ਵੀ ਸੈਫ ਅਤੇ ਪਹਿਲੀ ਬੇਗਮ ਅੰਮ੍ਰਿਤਾ ਸਿੰਘ ਦੀ ਬੇਟੀ ਸਾਰਾ ਅਲੀ ਖਾਨ ਨੇ ਕੇਦਾਰਨਾਥ ਅਤੇ ਸਿੰਬਾ ਤੋਂ ਦੋ ਹਜ਼ਾਰ ਅਠਾਰਾਂ ਵਿੱਚ ਆਪਣਾ ਫਿਲਮ ਖਾਤਾ ਖੋਲ੍ਹਿਆ ਹੈ। ਅਤੇ ਯਾਦ ਰੱਖੋ, ਸੈਫ ਦੀ ਮਾਂ ਸ਼ਰਮੀਲਾ ਟੈਗੋਰ ਹੈ, ਜੋ ਇੱਕ ਸੁੰਦਰ ਅਭਿਨੇਤਰੀ ਹੈ ਅਤੇ ਹਰ ਕਪੂਰ ਪਰਿਵਾਰ ਦਾ ਨਾਂ ਬਾਲੀਵੁੱਡ ਨਾਲ ਜੁੜਿਆ ਹੋਇਆ ਹੈ। ਡੀਜੇ ਖਾਲਿਦ ਦਾ ਇੱਕ ਸਾਲ ਦਾ ਮੁੰਡਾ ਅਸ਼ਦ ਇਹੋ ਜਿਹਾ ਇੱਕ ਹੋਰ ਨਿਆਣਾ ਹੈ ਜਿਸ ਦੇ ਅਠਾਰਾਂ ਲੱਖ ਇੰਸਟਾਗ੍ਰਾਮ ਫਾਲੋਅਰਸ ਹਨ, ਪਰ ਇਸ ਵਾਰ ਉਸ ਦਾ ਪਿਤਾ ਹੀ ਉਸ ਦੀ ਚੜਾਈ 'ਚ ਲੱਗਿਆ ਹੈ। ਇਹ ਦੀਵਾਨਗੀ ਪਹਿਲਾਂ ਕਦ ਵੇਖੀ ਆ, ਹੁਣ ਸਮਝ ਨਹੀਂ ਪੈਂਦੀ, ਸ਼ਾਇਦ ਕਦੇ ਨਹੀਂ। ਦੇਖੋ, ਮੀਡੀਆ ਨੂੰ ਅਜਿਹੇ ਨੌਜਵਾਨ ਸਟਾਰਸ ਵੱਲ ਸੰਯਮ ਰੱਖਣਾ ਚਾਹੀਦਾ ਹੈ ਜਦੋਂ ਤੱਕ ਕਿ ਉਹ ਖੁਦ ਸਿਤਾਰੇ ਨਾ ਬਣ ਜਾਣ ਅਤੇ ਆਪਣੇ ਫੈਸਲਿਆਂ ਦੇ ਨਤੀਜਿਆਂ ਨੂੰ ਪੂਰੀ ਤਰ੍ਹਾਂ ਨਾ ਸਮਝ ਜਾਣ। ਬਿਸਬੋ ਦੀ ਸ਼ਾਇਰੀ। ਨਵਾਬੀ ਨਿਆਣਾ ਕਰ ਗਿਆ ਕਮਲਾ, ਖਬਰਾਂ ਕਰ ਮੀਡੀਆ ਦਾ ਉਹਨਾਂ ਤੇ ਹਮਲਾ। ਉਹਨਾਂ ਨੂੰ ਬਚਪਨ ਜੀਣ ਦੋ, ਮਾਨਣ ਦੋ ਜਵਾਨੀ, ਉਹ ਬੱਚਾ ਹੈ ਜੀ, ਸ਼ੋਹਰਤ ਦਾ ਕੀ ਕਰੂ, ਹਾਲੇ ਉਮਰ ਹੀ ਨਿਆਣੀ। ਕੀ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ? ਤਾਂ ਸਬਸਕ੍ਰਾਈਬ ਕਰੋ bisbo punjabi, ਸਾਈਡ ਤੇ ਬੈਲ ਆਈਕਨ ਨੂੰ ਦਬਣਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਮਿਲ ਸਕਣ ਸਾਡੇ ਸਾਰੇ ਲੇਟੈਸਟ ਵੀਡੀਓ ਸਭ ਤੋਂ ਪਹਿਲਾਂ। ਧੰਨਵਾਦ।